ਡੇਢ ਕੁ ਸੌ ਬੰਦਾ ਮਾਰਨ ਤੱਕ ਮੈਂ ਗਿਣਤੀ ਗਿਣੀ, ਉਸ ਤੋਂ ਬਾਅਦ ਮੈਂ ਗਿਣਨਾ ਹੀ ਬੰਦ ਕਰਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅੰਮ੍ਰਿਤਪਾਲ ਸਿੰਘ Aklia। ਅੱਜ ਦੀ ਕਹਾਣੀ ਉਸ ਦਰਿੰਦੇ ਖੂੰਖਾਰ ਡਾਕਟਰ ਦੀ ਆ ਜਿਹਦਾ ਜਨਮ ਇੰਡੀਆ ਦੇ ਵਿੱਚ ਹੋਇਆ ਤੇ ਜਿਹਨੇ ਇੱਕ ਸੌ ਚਾਲੀ ਤੋਂ ਵੱਧ ਕਿਡਨੀ ਟਰਾਂਸਪਲਾਂਟ ਕਰਕੇ ਬੰਦੇ ਮਗਰਮੱਛਾਂ ਨੂੰ ਖਵਾ ਤੇ। Dr of Death, ਦੁਨੀਆ ਭਰ ਦੀਆਂ ਅਖਬਾਰਾਂ ਦੀਆਂ ਸੁਰਖੀਆਂ 'ਚ ਰਹਿਣ ਵਾਲਾ, ਦੋ ਹਜ਼ਾਰ ਪੱਚੀ ਤੱਕ ਪੁਲਿਸ ਦੀਆਂ ਅੱਖਾਂ 'ਚ ਘੱਟਾ ਪਾ ਕੇ ਇੱਕ ਸਾਧੂ ਦੇ ਰੂਪ ਵਿੱਚ ਰਹਿਣ ਵਾਲਾ, ਇੱਕ ਵਾਰ ਨਹੀਂ ਦੋ ਦੋ ਵਾਰ ਪੁਲਿਸ ਨੂੰ ਚੂਨਾ ਲਾ ਕੇ ਜੇਲ੍ਹ 'ਚੋਂ ਭੱਜਣ ਵਾਲਾ। ਹਾਂਜੀ, ਮੈਂ ਗੱਲ ਕਰ ਰਿਹਾ ਡਾਕਟਰ ਦਵਿੰਦਰ ਪ੍ਰਸਾਦ ਦੀ। ਇਹਦੇ ਪਿੰਡ ਤੋਂ ਹੀ ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਸ਼ੁਰੂ ਹੁੰਦੀ ਆ ਉੱਨੀ ਸੌ ਅਠਵੰਜਾ ਦੇ ਵਿੱਚ ਯੂਪੀ ਦੇ ਅਲੀਗੜ੍ਹ ਵਿੱਚ ਪੈਂਦੇ ਪੁਰਾਣੀ ਪਿੰਡ ਵਿੱਚ ਇੱਕ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਂ ਰੱਖਿਆ ਦਵਿੰਦਰ ਪ੍ਰਸਾਦ ਸ਼ਰਮਾ। ਬਚਪਨ ਤੋਂ ਹੀ ਦਵਿੰਦਰ ਪ੍ਰਸਾਦ ਸ਼ਰਮਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਆਪਣੀ ਬਾਰ੍ਹਵੀਂ ਦੀ ਪੜ੍ਹਾਈ ਲਈ ਇਹ ਆਪਣੀ ਭੈਣ ਦੇ ਪਿੰਡ ਬੁਲੰਦ ਸ਼ਹਿਰ ਵਿੱਚ ਚਲਾ ਗਿਆ। ਬਾਰ੍ਹਵੀਂ ਦੀ ਪੜ੍ਹਾਈ ਤੋਂ ਬਾਅਦ ਡਾਕਟਰ ਰਜਿੰਦਰ ਪ੍ਰਸਾਦ ਸ਼ਰਮਾ ਨੇ ਪਟਨਾ ਦੀ ਇੱਕ ਯੂਨੀਵਰਸਿਟੀ ਵਿੱਚ ਬੀ ਏ ਐਮ ਐਸ the degree join ਕਰ ਲਈ। ਤੁਹਾਨੂੰ ਸਿੰਪਲ ਦੇ ਵਿੱਚ ਦੱਸਦੇ ਹਾਂ, ਜਿਵੇਂ M B B S, B D S ਤੇ ਡਿਗਰੀਆਂ ਨੇ, ਉਵੇਂ ਇਹ ਵੀ ਆਯੁਰਵੈਦਿਕ ਦੀ ਇੱਕ ਡਿਗਰੀ ਆ, B A M S, Bachelor of Ayurvedic Medicine and Surgery. Degree ਦੇ ਚੱਲਦਿਆਂ ਚੱਲਦਿਆਂ ਉੱਨੀ ਸੌ ਬਿਆਸੀ ਦੇ ਵਿੱਚ ਇਹਨੇ ਆਪਣਾ ਵਿਆਹ ਕਰਾ ਲਿਆ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਸਰਟੀਫਾਈਡ ਡਿਗਰੀ ਹੋਲਡਰ ਹੋ ਗਿਆ, ਇੱਕ ਆਯੁਰਵੈਦਿਕ ਦੀ ਸਰਟੀਫਾਈਡ ਡਾਕਟਰ ਬਣ ਗਿਆ। ਤੇ ਉੱਨੀ ਸੌ ਚੁਰਾਸੀ ਦੇ ਵਿੱਚ ਹੀ ਰਾਜਸਥਾਨ ਵਿੱਚ ਪੈਂਦੇ ਬਾਂਦੀਕੁਰੀ ਪਿੰਡ ਦੇ ਵਿੱਚ ਇਹਨੇ ਆਪਣਾ ਇੱਕ ਕਲੀਨਿਕ ਖੋਲ੍ਹਿਆ ਤੇ ਕਲੀਨਿਕ ਦਾ ਨਾਂ ਰੱਖਿਆ ਜਨਤਾ ਕਲੀਨਿਕ। ਪੂਰੇ ਦਸ ਸਾਲ ਡਾਕਟਰ ਰਜਿੰਦਰ ਪ੍ਰਸਾਦ ਸ਼ਰਮਾ ਨੇ ਆਪਣੇ ਮਰੀਜ਼ਾਂ ਦਾ ਬੜੀ ਹੀ ਇਮਾਨਦਾਰੀ ਤੇ ਲਗਨ ਨਾਲ ਇਲਾਜ ਕਰਨਾ ਸ਼ੁਰੂ ਕੀਤਾ। ਹੁਣ ਸਾਲ ਆਇਆ ਉੱਨੀ ਸੌ ਚੁਰਾਨਵੇਂ, ਜਦੋਂ ਡਾਕਟਰ ਰਜਿੰਦਰ ਪ੍ਰਸਾਦ ਸ਼ਰਮਾ ਦੇ ਇੱਕ ਫਰੈਂਡ ਨੇ ਇਸ ਨੂੰ ਆਪਣੇ ਪੈਸੇ ਗੈਸ ਏਜੰਸੀ ਦੀ ਡੀਲਰਸ਼ਿਪ ਵਿੱਚ ਲਾਉਣ ਲਈ ਕਿਹਾ। ਲਾਲਚ 'ਚ ਆਏ ਡਾਕਟਰ ਰਜਿੰਦਰ ਪ੍ਰਸਾਦ ਸ਼ਰਮਾ ਨੇ ਬਿਨਾਂ ਸੋਚੇ ਸਮਝੇ ਆਪਣੇ ਫਰੈਂਡ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਤੇ ਜੋ ਕਲੀਨਿਕ 'ਚੋਂ ਪੈਸਾ ਕਮਾਇਆ ਸੀ, ਸਾਰਾ ਗੈਸ ਦੀ ਡੀਲਰਸ਼ਿਪ ਦੇ ਵਿੱਚ ਲਾਤਾ। ਬਾਅਦ 'ਚ ਡਾਕਟਰ ਸਾਹਿਬ ਦੀ ਕਿਸਮਤ ਧੋਖਾ ਦੇ ਗਈ ਤੇ ਜਦੋਂ ਉਹ ਫਰਜ਼ੀ ਕੰਪਨੀ ਭੱਜ ਗਈ ਤੇ ਗੈਸ ਦੀ ਡੀਲਰਸ਼ਿਪ ਵਾਲੇ ਸਾਰੇ ਪੈਸੇ ਇਸ ਦੇ, ਜੋ ਇਸ ਦੀ ਜਮ੍ਹਾਂ ਪੂੰਜੀ ਸੀ, ਇੱਕੇ ਝਟਕੇ ਦੇ ਵਿੱਚ ਢਹਿ ਢੇਰੀ ਹੋ ਗਈ। ਇਸ ਚੀਜ਼ ਦਾ ਡਾਕਟਰ ਰਜਿੰਦਰ ਪ੍ਰਸਾਦ ਸ਼ਰਮਾ ਨੂੰ ਬਹੁਤ ਵੱਡਾ ਸਦਮਾ ਪਹੁੰਚਿਆ। ਇਸੇ ਸਦਮੇ ਨੂੰ ਨਾ ਸਹਾਰਦੇ ਹੋਏ ਇਸ ਨੇ ਆਪਣੀ ਕਲੀਨਿਕ ਬੰਦ ਕਰਕੇ ਆਪਣੇ ਪਿੰਡ ਪੁਰਾਣੀ ਵਾਪਸੀ ਕਰ ਦਿੱਤੀ। ਹੁਣ ਡਾਕਟਰ ਪ੍ਰਸਾਦ ਦੇ ਦਿਮਾਗ ਦੇ ਵਿੱਚ ਬਦਲੇ ਦੀ ਭਾਵਨਾ ਭੜਕ ਰਹੀ ਸੀ। ਉਸਨੇ ਤਿੰਨ ਚਾਰ ਮਹੀਨੇ ਆਪਣੇ ਆਪ ਨੂੰ ਸੰਭਾਲਣ ਤੇ ਲਾਤੇ। ਉਸ ਤੋਂ ਬਾਅਦ ਡਾਕਟਰ ਪ੍ਰਸਾਦ ਦੇ ਇੱਕ ਦਿਨ ਬੈਠੇ ਬੈਠੇ ਦੇ ਬਹੁਤ ਹੀ ਖਤਰਨਾਕ ਦਿਮਾਗ 'ਚ ਆਈਡੀਆ ਆਇਆ। ਹੁਣ ਸਾਲ ਆਇਆ ਉੱਨੀ ਸੌ ਪਚਾਨਵੇਂ। ਡਾਕਟਰ ਰਜਿੰਦਰ ਪ੍ਰਸਾਦ ਨੇ ਕਦੇ ਨਾ ਫੇਲ ਹੋਣ ਵਾਲੇ ਆਈਡੀਏ 'ਤੇ ਕੰਮ ਕਰਨਾ ਸ਼ੁਰੂ ਕਰਤਾ। ਇਸਨੇ ਜਾਣ ਪਛਾਣ ਦੇ ਡਾਕਟਰਾਂ ਨਾਲ ਸੰਪਰਕ ਕਰਨਾ ਸ਼ੁਰੂ ਕਰਤਾ। ਆਖਰ ਨੂੰ ਇਸ ਦਾ ਇੱਕ ਮਿੱਤਰ ਡਾਕਟਰ ਅਮਿਤ, ਉਸ ਦੇ ਨਾਲ ਗੱਲਬਾਤ ਕੀਤੀ ਇਸਨੇ ਵੀ ਮੈਂ ਤੈਨੂੰ ਜੇ ਕਿਡਨੀ ਪ੍ਰੋਵਾਈਡ ਕਰਾਂ, ਇੱਕ ਕਿਡਨੀ ਕੱਢ ਕੇ ਦੇਵਾਂ, ਤੂੰ ਤੂੰ ਮੈਨੂੰ ਕਿੰਨੇ ਪੈਸੇ ਉਹਦੇ ਦੇ ਸਕਦਾ? ਤਾਂ ਡਾਕਟਰ ਅਮਿਤ ਨੇ ਇਸ ਨੂੰ ਪੰਜ ਤੋਂ ਸੱਤ ਲੱਖ ਰੁਪਏ ਤੱਕ ਦੀ ਆਫਰ ਦੇ ਦਿੱਤੀ, ਜਿਹੜਾ ਕਿ ਡਾਕਟਰ ਦਾ ਦੋ ਬੰਦਿਆਂ ਦੀਆਂ ਕਿਡਨੀਆਂ ਨਾਲ ਹੀ ਘਾਟਾ ਪੂਰਾ ਕਰ ਸਕਦਾ ਸੀ। ਤੇ ਇਸੇ ਰਾਹ ਨੂੰ ਚੁਣਦੇ ਹੋਏ ਡਾਕਟਰ ਨੇ ਕੰਟੀਨਿਊ ਬਹੁਤ ਸਾਰੇ ਬੰਦਿਆਂ ਦੀਆਂ ਕਿਡਨੀਆਂ ਉਹਨੂੰ ਕੱਢ ਕੱਢ ਕੇ ਦਿੱਤੀਆਂ। ਸਾਲ ਉੱਨੀ ਸੌ ਪਚਾਨਵੇਂ ਦੇ ਐਂਡ ਤੱਕ ਡਾਕਟਰ ਪ੍ਰਸਾਦ ਹੁਣ ਪੂਰੀ ਤਰ੍ਹਾਂ ਹੈਵਾਨ ਬਣ ਚੁੱਕਿਆ ਸੀ, ਜਿਸ ਨੇ ਅਨੇਕਾਂ ਬੰਦਿਆਂ ਦੀਆਂ ਕਿਡਨੀਆਂ ਕੱਢ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਡਾਕਟਰ ਪ੍ਰਸਾਦ ਦੇ ਦਿਮਾਗ ਦੇ ਵਿੱਚ ਭਿਆਨਕ ਤੋਂ ਭਿਆਨਕ ਆਈਡੀਆ ਜਨਮ ਲੈਣ ਲੱਗੇ ਤੇ ਉਸਨੇ ਇੱਕ ਆਪਣਾ ਮਾਸਟਰ ਪਲਾਨ ਹੋਰ ਤਿਆਰ ਕੀਤਾ। ਇੱਕ ਫਰਜ਼ੀ ਗੈਸ ਸਿਲੰਡਰ ਕੰਪਨੀ ਖੋਲ੍ਹੀ। ਉਸ ਤੋਂ ਬਾਅਦ ਦਸ ਤੋਂ ਪੰਦਰਾਂ ਬੰਦਿਆਂ ਦੀ ਗੈਂਗ ਬਣਾਈ ਤੇ ਆਪਣਾ ਏਰੀਆ ਅਲੀਗੜ੍ਹ ਦੇ ਨੇੜੇ ਪੰਜਾਹ ਤੋਂ ਸੱਠ ਕਿਲੋਮੀਟਰ ਏਰੀਏ ਨੂੰ ਮਾਰਕ ਕੀਤਾ, ਜਿੱਥੋਂ ਜ਼ਿਆਦਾਤਰ ਆਵਾਜਾਈ ਗੈਸ ਸਿਲੰਡਰ ਵਾਲੇ ਟਰੱਕ ਲੰਘਦੇ ਹੁੰਦੇ ਸੀ। ਉਸ ਜੰਗਲ ਏਰੀਏ ਦੇ ਵਿੱਚੋਂ ਇਹਨਾਂ ਨੇ ਗੈਸ ਸਿਲੰਡਰ ਵਾਲੇ ਟਰੱਕਾਂ 'ਤੇ ਹਮਲਾ ਕਰਨਾ, ਟਰੱਕ ਡਰਾਈਵਰ ਨੂੰ ਮਾਰਨਾ, ਉਹਦੀ ਕਿਡਨੀ ਕੱਢਣੀ ਤੇ ਟਰੱਕ ਨੂੰ ਬਲੈਕ ਮਾਰਕੀਟ 'ਚ ਵੇਚਣਾ ਤੇ ਗੈਸ ਸਿਲੰਡਰਾਂ ਨੂੰ ਆਪਣੀ ਕੰਪਨੀ 'ਚੋਂ ਵੇਚਣਾ। ਤੇ ਇਸ ਤੋਂ ਦਵਿੰਦਰ ਪ੍ਰਸਾਦ ਸ਼ਰਮਾ ਦੀ ਕਮਾਈ ਹੁਣ ਤਿੰਨ ਗੁਣਾ ਹੋ ਗਈ। ਇੱਕ ਤਾਂ ਕਿਡਨੀ ਕੱਢਣੀ ਬੰਦੇ ਦੀ, ਉਹ ਵੇਚਣੀ, ਤੇ ਉਸ ਤੋਂ ਬਾਅਦ ਸਿਲੰਡਰ ਵੇਚਣੇ, ਤੇ ਤੀਜਾ ਟਰੱਕ ਬਲੈਕ ਮਾਰਕੀਟ ਦੇ ਵਿੱਚ ਵੇਚਣਾ। ਹੁਣ ਸਭ ਤੋਂ ਵੱਡੀ ਪ੍ਰੋਬਲਮ ਇਹਨਾਂ ਨੂੰ ਆ ਰਹੀ ਸੀ ਲਾਸ਼ਾਂ ਨੂੰ ਟਿਕਾਣੇ ਲਾਉਣ ਦੀ, ਕਿਉਂਕਿ ਇਹਨਾਂ ਨੇ ਅੰਨ੍ਹੇਵਾਹ ਕਤਲੇਆਮ ਸ਼ੁਰੂ ਕਰਤਾ ਸੀਗਾ। ਤੇ ਇਸ ਨੂੰ ਇਹਨਾਂ ਨੂੰ ਇੱਕ ਦਿਨ ਘੁੰਮਦੇ ਹੋਏ ਅਲੀਗੜ੍ਹ ਦੇ ਏਰੀਏ 'ਚ, ਅਲੀਗੜ੍ਹ ਤੇ ਕਾਸਗੰਜ ਦੇ ਵਿਚਕਾਰ ਪੈਂਦੀ ਇੱਕ ਹਜ਼ਾਰਾ ਕੈਨਾਲ, ਜਿਹੜੀ ਅੰਗਰੇਜ਼ਾਂ ਦੇ ਟਾਈਮ ਲੋਕਾਂ ਨੂੰ ਪਾਣੀ ਦੇਣ ਲਈ ਬਣਾਈ ਗਈ ਇੱਕ ਨਿੱਕੀ ਜਿਹੀ ਨਹਿਰ ਸੀ, ਤੇ ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਗਰਮੱਛ ਰਹਿੰਦੇ ਸੀਗੇ। ਹੁਣ ਇਹ ਜਗ੍ਹਾ ਉਹਨਾਂ ਦੇ ਲਈ ਬਹੁਤ ਹੀ ਬੈਸਟ ਸੀ। ਤੇ ਇੱਕ ਤਾਂ ਇਹਨਾਂ ਦੀਆਂ ਜੋ ਬੋਡੀਜ਼ ਹੋਣੀਆਂ, ਲਾਸ਼ਾਂ ਹੋਣੀਆਂ ਬੰਦਿਆਂ ਦੀਆਂ ਮ੍ਰਿਤਕ ਦੇਹਾਂ, ਮਗਰਮੱਛਾਂ ਨੇ ਫ੍ਰੀ ਦੇ ਵਿੱਚ ਟਿਕਾਣੇ ਲਾ ਦੇਣੀਆਂ ਤੇ ਉਹਦਾ ਕੋਈ ਸਬੂਤ ਵੀ ਨਹੀਂ ਰਹਿਣਾ। ਤੇ ਇਹ ਚੀਜ਼ ਉਹਨਾਂ ਦੇ ਲਈ ਬ- ਸਭ ਤੋਂ ਵਧੀਆ ਸਾਬਤ ਹੋਈ। ਉਹਨਾਂ ਨੇ ਬੰਦੇ ਮਾਰਨੇ, ਟਰੱਕ ਲੁੱਟਣੇ, ਗੈਸ ਸਿਲੰਡਰ ਆਪਦੇ ਲੈ ਜਾਣੇ ਤੇ ਬੰਦੇ ਦੀ ਕਿਡਨੀ ਕੱਢਣੀ ਤੇ ਉਹ ਝੀਲ ਦੇ ਵਿੱਚ ਲਿਆ ਕੇ ਉਹ ਨਹਿਰ ਦੇ ਵਿੱਚ ਇਹਨਾਂ ਨੇ ਸੁੱਟ ਦੇਣੀ ਤੇ ਮਗਰਮੱਛਾਂ ਨੇ ਇਹਨਾਂ ਦੀ ਲਾਸ਼ ਟਿਕਾਣੇ ਲਾ ਦੇਣੀ। ਇਹ ਅਪਰਾਧ ਇਹਨਾਂ ਦਾ ਕਾਫੀ ਲੰਬਾ ਟਾਈਮ ਚੱਲਿਆ ਤੇ ਇਹਨਾਂ ਨੇ ਉੱਥੇ ਅਣਗਿਣਤ ਮੁਰਦੇ ਦਫਨ ਕਰਤੇ।
ਹੁਣ ਡਾਕਟਰ ਨੂੰ ਇਹ ਅਪਰਾਧ ਕਰਦੇ ਹੋਏ ਥੋੜ੍ਹਾ ਨਜ਼ਾਰਾ ਘੱਟ ਆਉਣ ਲੱਗ ਗਿਆ, ਅੰਦਰੋਂ ਖੁੰਖਾਰ ਬਣ ਚੁੱਕਿਆ ਸੀ। ਉਸਨੇ ਸੋਚਿਆ ਵੀ ਇਹਨੂੰ ਅਪਰਾਧ ਨੂੰ ਹੋਰ ਤਰੀਕੇ ਨਾਲ ਕੀਤਾ ਜਾਵੇ, ਥੋੜ੍ਹਾ ਇੰਟਰਸਟ ਬਣਾਈਏ, ਇਹਨੂੰ ਮਜ਼ੇ ਵਾਲਾ ਬਣਾਈਏ। ਇੱਥੇ ਮੈਂ ਦੱਸ ਦੇਵਾਂ, ਹੁਣ ਤੱਕ ਡਾਕਟਰ ਪ੍ਰਸਾਦ ਨੇ ਇੱਕ ਸੌ ਚਾਲੀ ਤੋਂ ਵੱਧ ਕਿਡਨੀਆਂ ਗੈਰ ਕਾਨੂੰਨੀ ਢੰਗ ਨਾਲ ਟਰਾਂਸਪਲਾਂਟ ਕਰਕੇ ਬੰਦਿਆਂ ਨੂੰ ਮਾਰ ਦਿੰਦਾ ਸੀਗਾ। ਹੁਣ ਉਹ ਟਾਈਮ ਆ ਗਿਆ ਡਾਕਟਰ ਦੀ ਜ਼ਿੰਦਗੀ ਦੇ ਵਿੱਚ ਜਦੋਂ ਉਸਨੂੰ ਪੈਸੇ ਨਾਲੋਂ ਬੰਦਾ ਮਾਰਨ 'ਚ ਜ਼ਿਆਦਾ ਨਜ਼ਾਰਾ ਆਉਣ ਲੱਗ ਗਿਆ। ਹੁਣ ਡਾਕਟਰ ਪ੍ਰਸਾਦ ਨੇ ਨਵਾਂ ਪੈਟਰਨ ਲਿਆਂਦਾ ਆਪਣੀ ਜ਼ਿੰਦਗੀ ਦੇ ਵਿੱਚ ਅਪਰਾਧ ਕਰਨ ਦਾ। ਉਹ ਗੁੜਗਾਉਂ ਤੇ ਦਿੱਲੀ ਏਰੀਏ 'ਚੋਂ ਕਾਸੀਗੰਜ ਦੀ ਟੈਕਸੀ ਬੁੱਕ ਕਰਦਾ ਤੇ ਟੈਕਸੀ ਡਰਾਈਵਰ ਨੂੰ ਉੱਥੇ ਲਿਜਾਂਦਾ, ਤੇ ਜਦੋਂ ਨੇੜੇ ਪਹੁੰਚ ਜਾਂਦਾ ਹਜ਼ਾਰਾ ਕਨਾਲ ਦੇ, ਤਾਂ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਟੈਕਸੀ ਰੁਕਾਉਂਦਾ ਤੇ ਟੈਕਸੀ ਡਰਾਈਵਰ ਦਾ ਗਲਾ ਕੱਟ ਕੇ ਉੱਥੇ ਮਾਰ ਕੇ ਹਜ਼ਾਰਾ ਕਨਾਲ ਦੇ ਵਿੱਚ ਮਗਰਮੱਛਾਂ ਨੂੰ ਉਹਨਾਂ ਦੀ ਲਾਸ਼ ਖਵਾ ਦਿੰਦਾ ਤੇ ਟੈਕਸੀ ਖੁਦ ਡਰਾਈਵ ਕਰਕੇ ਬਲੈਕ ਮਾਰਕੀਟ ਦੇ ਵਿੱਚ ਵੇਚਣ ਜਾਂਦਾ। ਇਹ ਉਹਦਾ ਕੰਟੀਨਿਊ ਚੱਲਦਾ ਰਿਹਾ। ਦੱਸ ਦੇਵਾਂ, ਇਹ ਸੰਨ ਦੋ ਹਜ਼ਾਰ ਦੇ ਨੇੜੇ ਤੇੜੇ ਦੀਆਂ ਗੱਲਾਂ ਨੇ, ਜਦੋਂ ਟੈਕਸੀ ਮੋਬਾਇਲ ਰਾਹੀਂ ਜਾਂ ਕੋਈ ਹਾਈਟੈਕ ਤਕਨੀਕ ਨਾਲ ਨਹੀਂ ਬੁੱਕ ਕੀਤੀ ਜਾਂਦੀ ਸੀ। ਉਦੋਂ ਨਾਰਮਲੀ ਬੱਸ ਅੱਡਿਆਂ ਤੋਂ ਜਾਂ ਟੈਕਸੀ ਡਿਪੂ ਤੋਂ ਟੈਕਸੀ ਬੁੱਕ ਹੁੰਦੀ ਸੀ, ਤੇ ਇਹ ਇੱਕ ਫਰਜ਼ੀ ਨਾਮ ਤੋਂ ਆਪਣੀ ਟੈਕਸੀ ਬੁੱਕ ਕਰਦਾ ਤੇ ਉਸ ਨੂੰ ਹਜ਼ਾਰਾ ਕਨਾਲ ਦੇ ਕਿਤੇ ਨੇੜੇ ਤੇੜੇ ਦਾ, ਕਾਸੀਗੰਜ ਦੇ ਨੇੜੇ ਦਾ ਐਡਰੈਸ ਦੱਸਦਾ ਤੇ ਡਰਾਈਵਰ ਨੂੰ ਉਸੇ ਤਰ੍ਹਾਂ ਉੱਥੇ ਮਾਰ ਦਿੰਦਾ। ਹੁਣ ਸਮਾਂ ਆਇਆ ਦੋ ਹਜ਼ਾਰ ਚਾਰ ਦਾ, ਜਦੋਂ ਸਾਰੇ ਟੈਕਸੀ ਡਿਪੂ ਵਾਲਿਆਂ ਨੇ ਰਲ ਕੇ ਪੁਲਿਸ ਕੋਲ ਰਿਪੋਰਟ ਲਿਖਾਈ ਤੇ ਸਾਡੇ ਇੱਕੀ ਬੰਦੇ ਮਿਸਿੰਗ ਨੇ, ਨਾ ਸਾਡੀ ਟੈਕਸੀ ਮੁੜ ਕੇ ਆਈ ਤੇ ਨਾ ਉਹ ਇੱਕੀ ਬੰਦੇ ਮਿਲ ਮੁੜ ਕੇ ਆਏ। ਵੱਖੋ ਵੱਖਰੇ ਡਿਪੂ ਵਾਲਿਆਂ ਨੇ ਸੰਪਰਕ ਕਰਕੇ ਇੱਕ ਦੂਜੇ ਨਾਲ ਇਕੱਠੇ ਹੋ ਕੇ ਰਿਪੋਰਟ ਲਿਖਾਈ ਤੇ ਉਸ 'ਤੇ ਇਨਵੈਸਟੀਗੇਸ਼ਨ ਚੱਲੀ, ਤਾਂ ਇੱਕ ਕੇਸ ਖੁੱਲ੍ਹਿਆ ਵੱਖਰਾ ਤੇ ਜਿਹਦਾ ਨਾਂ ਲਿਖਿਆ ਹਤਿਆਰਾ ਚਾਲਕ ਕੇਸ ਦਾ ਨਾਂ, ਤੇ ਉਸ 'ਤੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਪੁਲਿਸ ਨੇ। ਹਰ ਇੱਕ ਟੈਕਸੀ ਡਿਪੂ ਨੂੰ ਕਿਹਾ ਤੇ ਤੁਹਾਡੀ ਜੋ ਵੀ ਬੁਕਿੰਗ ਹੁੰਦੀ ਆ, ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ ਬੁਕਿੰਗ ਸਾਡੇ ਕੋਲੇ ਅਪਡੇਟ ਚਾਹੀਦੀ ਆ ਹਰ ਇੱਕ ਦੀ। ਪੁਲਿਸ ਰਿਪੋਰਟ ਦੇ ਵਿੱਚ ਜੋ ਲਿਖਾਇਆ ਸੀ ਵੀ ਆਹ ਏਰੀਏ ਦੇ ਵਿੱਚ ਸਾਡੀਆਂ ਗਈਆਂ ਟੈਕਸੀਆਂ ਅੱਜ ਤੱਕ ਮੁੜ ਕੇ ਨਹੀਂ ਆਈਆਂ, ਤਾਂ ਉਸ ਦੁਬਾਰਾ ਇੱਕ ਫਰਜ਼ੀ ਨਾਂ ਤੋਂ ਜਦੋਂ ਟੈਕਸੀ ਬੁੱਕ ਹੋਈ ਤਾਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ। ਪੁਲਿਸ ਨੇ ਉਹਨੂੰ ਫੋਲੋ ਕੀਤਾ, ਉਹਨੂੰ ਉਹਦਾ ਮਗਰਾ ਕੀਤਾ ਬੜੀ ਹੀ ਸਾਵਧਾਨੀ ਨਾਲ, ਤੇ ਐਨ ਮੌਕੇ 'ਤੇ ਜਦੋਂ ਇਹਨੇ ਟੈਕਸੀ ਰੁਕਵਾਈ ਤੇ ਇਹ ਮਾਰਨ ਦੇ ਬਿਲਕੁਲ ਤਿਆਰ ਸੀਗਾ, ਤੇ ਪੁਲਿਸ ਨੇ ਆ ਕੇ ਇਹਦੇ ਕੰਨ 'ਤੇ ਬੰਦੂਕ ਲਾ ਲਈ ਤੇ ਇਹਦੇ ਹੱਥ 'ਚੋਂ ਚਾਕੂ ਫੜਿਆ ਤੇ ਉਸ ਡਰਾਈਵਰ ਦੀ ਜਾਨ ਬਚਾਈ। ਇਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਨੇ ਜਦੋਂ ਇਸ ਨੂੰ ਥਾਣੇ ਲਿਜਾ ਕੇ ਇਸ ਦੀ ਪੁੱਛਗਿੱਛ ਸ਼ੁਰੂ ਕੀਤੀ ਤਾਂ ਇਸ ਨੇ ਕਿਹਾ, ਪੰਜਾਹ ਬੰਦਿਆਂ ਤੱਕ ਤਾਂ ਮੈਂ ਗਿਣਿਆ, ਉਸ ਤੋਂ ਬਾਅਦ ਮੈਂ ਕਿੰਨੇ ਮਾਰੇ ਨੇ ਮੈਂ ਗਿਣਤੀ ਹੀ ਬੰਦ ਕਰ ਦਿੱਤੀ ਸੀ। ਤੇ ਪੁਲਿਸ ਦੇ ਹੱਥਾਂ ਦੇ ਤੋਤੇ ਉੱਡ ਗਏ, ਕਿਉਂਕਿ ਪੁਲਿਸ ਦੇ ਰਿਕਾਰਡ ਦੇ ਵਿੱਚ ਇੱਕੀ ਕੁ ਬੰਦਿਆਂ ਦਾ ਮਿਸਿੰਗ ਡਾਟਾ ਸੀਗਾ। ਉਸ ਤੋਂ ਬਾਅਦ ਇਸ ਦਾ ਔਨ ਰਿਕਾਰਡ ਨਾਂ ਪਿਆ ਦਾ Dr of Death. ਹੁਣ ਪੁਲਿਸ ਨੇ ਜਦੋਂ ਉਹ ਤੋਂ ਲੋਕੇਸ਼ਨ ਪੁੱਛੀ ਵੀ ਉਹ ਬੰਦੇ ਕਿੱਥੇ ਨੇ, ਉਹ ਬੋਡੀਆਂ ਕਿੱਥੇ ਆ ਜਿੱਥੇ ਤੂੰ ਖਪਤ ਕੀਤੀਆਂ, ਤਾਂ ਇਹਨੇ ਦੱਸਿਆ ਵੀ ਉਹ ਹਜ਼ਾਰਾ ਕਨਾਲ ਦੇ ਵਿੱਚ ਨੇਗੀਆਂ, ਉਹ ਹਜ਼ਾਰਾ ਵਾਲੀ ਝੀਲ ਆ ਗਈ, ਉੱਥੇ ਨਹਿਰ ਆ ਗਈ, ਉਹਦੇ ਵਿੱਚ ਸਿੱਟੀਆਂ। ਤੇ ਪੁਲਿਸ ਨੇ ਜਾ ਕੇ ਉੱਥੇ ਜਦੋਂ ਸਰਚ ਕੀਤੀ ਤਾਂ ਦੇਖਿਆ ਪੁਲਿਸ ਦੇ ਹੱਥ ਕੁਛ ਨਹੀਂ ਲੱਗਿਆ, ਕਿਉਂਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਗਰਮੱਛ ਸੀਗੇ ਤੇ ਬਾਡੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਮਿਲਿਆ। ਤੇ ਇਸ ਤੋਂ ਬਾਅਦ ਇਸ 'ਤੇ ਕੇਸ ਚੱਲਿਆ ਤੇ ਬਾਡੀ ਜਾਂ ਕੁਛ ਵੀ ਸਬੂਤ ਨਾ ਹੋਣ ਕਰਕੇ ਇਸ ਨੂੰ ਉਮਰ ਕੈਦ ਦੀ ਸਜ਼ਾ ਹੋਈ, ਕਿਉਂਕਿ ਇਹ 'ਤੇ ਹੋਰ ਵੀ ਕੇਸ ਸੀਗੇ, ਗੁੜਗਾਉਂ ਵਾਲਾ ਕੇਸ ਤੇ ਹੋਰ ਕੇਸਾਂ ਦੇ ਵਿੱਚ ਕਿਡਨੀ ਇਲੀਗਲ ਟਰਾਂਸਪਲਾਂਟ ਦੇ ਚੱਕਰ ਦੇ ਵਿੱਚ ਇਲੀਗਲੀ ਜਾਂ ਦੋ ਨੰਬਰ ਦੇ ਵਿੱਚ ਕਿਡਨੀਆਂ ਬਦਲਣ ਦੇ ਹੋਰ ਵੀ ਕੇਸ ਹੋਣ ਕਰਕੇ ਇਸ ਨੂੰ ਉਮਰ ਕੈਦ ਦੀ ਸਜ਼ਾ ਹੋਈ। ਕਹਾਣੀ ਇੱਥੇ ਖਤਮ ਨਹੀਂ ਹੋਈ। ਡਾਕਟਰ ਦਵਿੰਦਰ ਪ੍ਰਸਾਦ ਦੇ ਜੇਲ੍ਹ 'ਚ ਰਹਿੰਦੇ ਰਹਿੰਦੇ ਇੱਕ ਦਿਮਾਗ 'ਚ ਆਈਡੀਆ ਆਇਆ ਤੇ ਵੀ ਜੇਲ੍ਹ 'ਚੋਂ ਚੱਲੀਏ, ਭੱਜੀਏ। ਤੇ ਇਸ ਨੇ ਦੋ ਹਜ਼ਾਰ ਵੀਹ ਦੇ ਵਿੱਚ ਜਾ ਕੇ ਪਰੋਲ ਦੀ ਅਰਜ਼ੀ ਲਾਈ ਤੇ ਵੀਹ ਦਿਨਾਂ ਦੀ ਇਹਨੂੰ ਪਰੋਲ ਗਰੰਟਡ ਵੀ ਹੋ ਗਈ, ਵੀ ਐਮਰਜੈਂਸੀ ਮੈਂ ਜਾਣਾ ਜਾਂ ਚੰਗੇ ਵਿਹਾਰ 'ਤੇ ਲਾ ਦਿੰਦੇ ਆ, ਤੇ ਇਹਨੂੰ ਵੀਹ ਦਿਨਾਂ ਦੀ ਪਰੋਲ ਮਿਲੀ। ਉਸ ਤੋਂ ਬਾਅਦ ਇਹ ਬਾਹਰ ਆਇਆ ਨੇ, ਇਹਨੇ ਤਾਂ ਡੇਲੀ ਉੱਥੇ ਰਹਿਣਾ ਹੁੰਦਾ ਵੀ ਉਹ ਟੈਂਪਰੇਰੀ ਹੁੰਦੀ ਆ ਪਰੋਲ। ਇਹਨੇ ਸਿੱਧੀ ਟਿਕਟ ਕਟਾਈ, ਦਿੱਲੀ ਗਿਆ ਆਪਦੇ ਘਰ ਵਾਲੀ ਕੋਲੇ। ਸੱਤ ਮਹੀਨੇ ਤੱਕ ਦਿੱਲੀ ਇਹ ਬੰਦਾ ਪ੍ਰਾਪਰਟੀ ਦਾ ਕੰਮ ਕਰਦਾ ਰਿਹਾ। ਉਦੋਂ ਬਾਅਦ ਪੁਲਿਸ ਨੂੰ ਕਿਸੇ ਨੇ ਸੂਹ ਦਿੱਤੀ, ਖਬਰ ਦਿੱਤੀ ਤੇ ਇਹ ਬੰਦੇ ਨੂੰ ਅਰੈਸਟ ਕੀਤਾ ਗਿਆ ਤੇ ਹੋਰ ਜ਼ਿਆਦਾ ਸਿਕਿਉਰਿਟੀ ਵਾਲੀ ਤਿਹਾੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਜੇਲ੍ਹ 'ਚ ਦੋ ਸਾਲ ਬਾਅਦ ਫੇਰ ਇਹ ਬੰਦੇ ਨੇ ਪਰੋਲ ਦੀ ਅਰਜ਼ੀ ਪਾਈ ਤੇ ਆਪਣੇ ਕਾਨੂੰ- ਦੇਸ਼ ਦਾ ਕਾਨੂੰਨ ਦੇਖ ਲਓ, ਇਹਨੂੰ ਫੇਰ ਪਰੋਲ ਮਿਲ ਗਈ। ਤੇ ਇੱਕ ਵਾਰੀ ਆਲਰੇਡੀ ਜੇਲ੍ਹ 'ਚੋਂ ਇਹ ਭੱਜ ਚੁੱਕਿਆ ਸੀ, ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਦੁਬਾਰਾ ਫੇਰ ਇਹਨੂੰ ਪਰੋਲ ਮਿਲੀ। ਤੇ ਇਸ ਤੋਂ ਇੱਦੋਂ ਹੁਣ ਇਹਨੇ ਮਾਸਟਰ ਪਲਾਨ ਵੱਡਾ ਖੇਡਿਆ ਤੇ ਇਹਨੇ ਉਹ ਜਗ੍ਹਾ ਚੁਣੀ ਜਿੱਥੇ ਪਹਿਲਾਂ ਇਹਦੀ ਦੁਕਾਨ ਸੀ ਰਾਜਸਥਾਨ ਦੇ ਵਿੱਚ। ਉਹ ਏਰੀਏ ਦਾ ਪੂਰੀ ਤਰ੍ਹਾਂ ਭੇਤੀ ਸੀ, ਉੱਥੇ ਲੰਬਾ ਟਾਈਮ ਇਹਨੇ ਦੁਕਾਨ ਕੀਤੀ ਸੀ, ਆਪਦੀ ਕਲੀਨਿਕ ਕੀਤੀ ਸੀ। ਹੁਣ ਉੱਥੇ ਇਹ ਇੱਕ ਸਾਧੂ ਬਣ ਕੇ ਮੰਦਰ ਦੇ ਵਿੱਚ ਰਹਿਣ ਲੱਗ ਗਿਆ। ਤੇ ਉਦੋਂ ਬਾਅਦ ਦੋ ਸਾ ਪੁਲਿਸ ਨੇ ਹਰ ਇੱਕ ਜਗ੍ਹਾ ਫਰੋਲੀ, ਇਹਦਾ ਕਿਤੇ ਨਾ ਲੱਭਿਆ। ਇਹਦੇ ਘਰ ਵਾਲੇ ਘਰ ਦੀ ਦਾ ਫੋਨ ਟਰੈਕ 'ਤੇ ਲਾਇਆ ਤੇ ਹਰ ਜਗ੍ਹਾ ਭਾਲਣ ਤੋਂ ਬਾਅਦ ਜਦੋਂ ਪੁਲਿਸ ਨਾਕਾਮਯਾਬ ਹੋ ਗਈ, ਟੋਟਲ ਉਮੀਦ ਹੀ ਛੱਡਤੀ ਸੀ ਵੀ ਹੁਣ ਨਹੀਂ ਲੱਭਣਾ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਜਾ ਕੇ ਕਿਸੇ ਖਬਰੀ ਨੇ ਇਹਨੂੰ ਟਿੱਪ ਦਿੱਤੀ ਪੁਲਿਸ ਨੂੰ ਵੀ ਫਲਾਨੇ ਥਾਂ ਫਲਾਨੇ ਮੰਦਰ ਦੇ ਵਿੱਚ ਉਹ ਸਾਧ ਬਣ ਕੇ ਰਹਿ ਰਿਹਾ, ਬਾਬਾ ਬਣ ਕੇ। ਜਦੋਂ ਉੱਥੇ ਪੁਲਿਸ ਇਹਨੂੰ ਫੜਨ ਗਈ ਤਾਂ ਸਿਵਲ ਦੇ ਵਿੱਚ ਤਾਂ ਪੁਲਿਸ ਕਨਫਿਊਜ਼ ਹੋ ਗਈ ਤੇ ਪੁਲਿਸ ਦੇ ਕੋਈ ਹਿਸਾਬ 'ਚ ਨਾ ਆਵੇ ਕੰਮ। ਫਿਰ ਉਦੋਂ ਬਾਅਦ ਪੁਲਿਸ ਵਾਲੇ ਉੱਥੇ ਪਿੰਡ ਦੇ ਵਿੱਚ ਉੱਥੋਂ ਦੇ ਨਾਗਰਿਕ ਬਣ ਕੇ ਰਹਿਣ ਲੱਗ ਗਏ, ਮਤਲਬ ਕਿ ਉਹਨਾਂ ਨੇ ਟਰੈਪ ਲਾਤਾ ਇਹ 'ਤੇ ਤੇ ਇਹਦੇ ਨਾਲ ਇਹ ਤੋਂ ਦਵਾਈ ਲੈਣੀ, ਇਹਦੇ ਪ੍ਰਵਚਨ ਸੁਣਨੇ, ਕਿਉਂਕਿ ਇਹ ਇੰਨਾ ਕੁ ਉੱਥੇ ਘਰ ਕਰ ਚੁੱਕਿਆ ਸੀ, ਉੱਥੋਂ ਦੇ ਨੇਤਾ ਤੱਕ ਇਹਦੇ ਕੋਲੇ ਜਾਂਦੇ ਸੀਗੇ। ਤੇ ਉਦੋਂ ਬਾਅਦ ਇਹਨਾਂ ਨੇ ਇਹਦੀਆਂ ਪੁਰਾਣੀਆਂ ਫੋਟੋਆਂ ਤੇ ਨਵੀਆਂ ਫੋਟੋਆਂ ਨੂੰ ਐਨਾਲਾਈਜ਼ ਕਰਿਆ ਜਦੋਂ, ਤੇ ਇਹਦਾ ਇੱਕ ਤਾਂ ਨੱਕ ਤੇ ਇੱਕ ਇਹਦੀਆਂ ਅੱਖਾਂ ਮਿਲ ਗਈਆਂ। ਉਸ ਤੋਂ ਬਾਅਦ ਜਾ ਕੇ ਗ੍ਰਿਫਤਾਰ ਕੀਤਾ। ਫੇਰ ਇਹ ਬੰਦਾ ਮੰਨਿਆ ਵੀ ਹਾਂ ਮੈਂ ਆ, ਤੇ ਕਿਉਂਕਿ ਉਹ ਮੰਦਰ ਵਾਲਿਆਂ ਨੂੰ ਉਹਨਾਂ ਟਾਈਮਾਂ 'ਚ ਇੱਕ ਉੱਥੇ ਪੁਜਾਰੀ ਚਾਹੀਦਾ ਸੀਗਾ ਤੇ ਉਹਨਾਂ ਕੋਲ ਪੈਸੇ ਦੀ ਇੰਨਾ ਬਜਟ ਨਹੀਂ ਸੀਗਾ। ਇਹ ਬੰਦੇ ਨੇ ਫ੍ਰੀ 'ਚ ਹੀ ਉੱਥੇ ਮੰਨ ਗਿਆ ਸੀ ਕੰਮ ਕਰਨ ਨੂੰ ਤੇ ਹੁਣ ਜਾ ਕੇ ਗ੍ਰਿਫਤਾਰ ਕਰਿਆ ਤੇ ਆਪਣੇ ਦੇਸ਼ ਦਾ ਕਾਨੂੰਨ ਦੋ ਦੋ ਵਾਰੀ ਪਰੋਲ ਮਿਲ ਗਈ। ਕਾਨੂੰਨ ਕਹਿੰਦਾ ਵੀ ਜੇ ਇੱਕ ਬੰਦਾ ਪਰੋਲ ਤੋਂ ਭੱਜ ਗਿਆ ਤੇ ਉਹਨੂੰ ਦੁਬਾਰਾ ਮੁੜ ਕੇ ਪਰੋਲ ਨਹੀਂ ਮਿਲਦੀ। ਬਾਕੀ ਸਾਰੀਆਂ ਗੱਲਾਂ ਤੁਸੀਂ ਕਮੈਂਟ 'ਚ ਲਿਖ ਸਕਦੇ ਹੋ ਕਿਵੇਂ ਲੱਗਿਆ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ ਤੇ ਇਦਾਂ ਦੀਆਂ ਵੀਡੀਓ ਹੋਰ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬਾਕੀ ਜਿੱਦਾਂ ਦਾ ਤੁਹਾਡਾ ਇਸ ਕੇਸ ਬਾਰੇ ਰਿਵਿਊ ਆ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।